संगरूर के सीनियर पत्रकार कीर्तिपाल जो सरकारी बस कर्मचारियों की राज्य स्तरीय हड़ताल को कवर कर रहे थे उन्हें पहले प्रशासन ने कवरेज करने से रोका जब वह कवर कर रहे थे तो पुलिस ने उन्हें थप्पड़ मारे और उनका मोबाइल छीनने की कोशिश की जिससे उनका मोबाइल नीचे गिरकर टूट गया यह देखकर संगलूर के सभी पत्रकारों ने विरोध प्रदर्शन किया और न्याय की मांग की क्योंकि पत्रकार जिसे चौथा संतम कहा जाता है सच्चाई का प्रतीक है और उसे लोगों के सामने सच्चाई पेश करनी चाहिए कर्म एक अच्छा कर्म है अगर यह सुरक्षित नहीं है तो क्या फायदा ਅੱਜ ਪੀ ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ ਸੀਗਾ ਸ਼ਾਂਤਮਈ ਤਰੀਕੇ ਨਾਲ ਅਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਸੀ ਪੁਲਿਸ ਤਰਤਰ ਨੇ ਸਾਰੇ ਲਾਠੀ ਨਾਲ ਪੂਰੇ ਲੈ ਸੀਗੇ ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ 'ਤੇ ਹਮਲਾ ਕੀਤਾ ਤੇ ਫੋਨ ਭੰਨ ਤੇ ਇਹ ਹਮੇਸ਼ਾ ਕਰਦੇ ਨੇ ਪੰਜਾਬ ਦੇ ਵਿੱਚ ਪੱਤਰਕਾਰਾਂ 'ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ ਅੱਜ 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 ਥੱਪੜ ਮਾਰੇਗਾ ਫੋਨ ਦੇ ਕੇ ਨੇ ਵੀ ਇਹ ਦਬਾਉਣਾ ਚਾਹੁੰਦੇ ਨੇ ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ ਉਹਨਾਂ ਵੱਲ ਵੀ ਕੀਤੀ ਗਈ ਹੈ ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਿੱਕੇ ਨਾਲਾ ਗੁੰਡਾਤੰਤਰ ਇਹਨਾਂ ਦਾ ਚੱਲਦਾ ਰਹੂਗਾ ਪੱਤਰਕਾਰਾਂ ਚਾਹ ਰ ਭਾਈਚਾਰਾ ਸਾਰਾ ਖੜਿਆਗਾ ਗਵਾਹ ਨੇ ਇਹਨਾਂ ਨੇ ਦੇਖਿਆਗਾ ਅਸੀਂ ਰਿਕਵੈਸਟ ਵੀ ਕੀਤੀ ਅਸੀਂ ਪੱਤਰਕਾਰਾਂ ਕਵਰੇਜ ਕਰਨੀ ਹੈ ਤੁਸੀਂ ਆਪਣੀ ਡਿਊਟੀ ਕਰੋ ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ ਲਾਠੀ ਚਾਰਜ ਕੀਤਾ ਸਾਰਿਆਂ ਤੇ ਲਾਠੀ ਚਾਰਜ ਕੀਤਾ ਕੁੱਟਮਾਰ ਕਰਨ ਲੱਗੇ ਹੋਏ ਸੀਗੇ ਜਰੂਰ ਸਾਡੇ ਤੇ ਵੀ ਹਮਲਾ ਹੋਇਆਗਾ ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ ਰਹੇ ਨੇ ਇਦਾਂ ਇਹ ਗੜੇ ਨੇ ਲਾਲੀ ਇਸ ਤਰ੍ਹਾਂ ਦੇ ਮੈਂ ਅਵਤਾਰ ਸਿੰਘ ਛਾਇਲੀ ਸੀਨੀਅਰ ਪੱਤਰਕਾਰ ਐਕ੍ਰੇਡੇਸ਼ਨ ਪੰਜਾਬ ਸਰਕਾਰ ਸਰਕਾਰ ਦਾ ਕੰਮ ਹੈ ਡੈਮੋਕ੍ਰੇਸੀ ਹੈ ਹਰ ਬੰਦੇ ਨੂੰ ਹਰ ਬੰਦੇ ਨੂੰ ਅਧਿਕਾਰ ਹੈ ਵੀ ਉਹ ਆਪਣਾ ਜਲਸਾ ਕਰੇ ਮੁਜਾਰਾ ਕਰੇ ਜੇ ਉਹਨਾਂ ਦੇ ਧਰਨਾ ਉਹਨਾਂ ਨੇ ਲਾਇਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਜੇ ਪੱਤਰਕਾਰਾਂ ਨੇ ਕਵਰੇਜ ਕੀਤੀ ਤਾਂ ਕੀਰਤੀ ਜੀ ਦਾ ਐਨਾ ਮਹਿੰਗਾ 50000 ਦਾ ਮੋਬਾਈਲ ਭੰਨਿਆ ਗਿਆ ਤੇ ਇਹਦੀ ਕੁੱਟਮਾਰ ਕੀਤੀ ਗਈ ਜੇਕਰ ਉਸ ਵਿਅਕਤੀ ਨੂੰ ਸਸਪੈਂਡ ਨਾ ਕੀਤਾ ਗਿਆ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ ਭਾਈਚਾਰਾ ਕਵਰੇਜ ਕਰ ਰਿਆ ਸੀ ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ ਮੈਨੂੰ ਵੀ ਰੋਕਿਆ ਗਿਆ ਸਾਰੇ ਸਾਥੀਆਂ ਨੂੰ ਰੋਕਿਆ ਗਿਆ ਕੀਰਤੀ ਜੀ ਨਾਲ ਸੀਨੀਅਰ ਪੱਤਰਕਾਰ ਨੇ ਸਾਡੇ ਇਹਨਾਂ ਨਾਲ ਬਦਸਲੂਕੀ ਕੀਤੀ ਗਈ ਇਹਨਾਂ ਦੇ ਥੱਪੜ ਮਾਰਿਆ ਗਿਆ ਇਹਨਾਂ ਦਾ ਮੋਬਾਈਲ ਭੰਨਿਆ ਗਿਆ ਜਿਹਦੀ ਅਸੀਂ ਸਖਤ ਸਵਾਲਾਂ ਵਿੱਚ ਨਖੀਦੀ ਕਰਦੇ ਹਾਂ ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ ਪੰਜਾਬ ਪੁਲਿਸ ਜਿਹੜੀ ਇਹ ਪ੍ਰੈਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ ਕਿਉਂਕਿ ਪੁਲਿਸ ਜਿਹੜੀ ਉਹ ਧੱਕੇ ਨਾਲ ਆਪਣੇ ਵਰਕਰਾਂ ਨੂੰ ਪੀਆਰਟੀਸੀ ਵਰਕਰਾਂ ਨੂੰ ਡਾਂਗਾ ਨਾਲ ਧੂਕੇ ਬੱਸਾਂ 'ਤੇ ਮਤਲਬ ਲਾਜ਼ਾ ਰਹੀ ᱛੀ ਅਸੀਂ ਕਵਰੇਜ ਕਰ ਰਹੇ ਸੀ ਤੇ ਅਸੀਂ ਆਖਿਆ ਪੁਲਿਸ ਆਪਦਾ ਕੰਮ ਕਰੇ ਜਿਹੜਾ ਕੁਸ ਮਰਜ਼ੀ ਕਰੇ ਪੱਤਰਕਾਰ ਆਪਦਾ ਕੰਮ ਕਰ ਰਹੇ ਸੀ ਸਾਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਹੈ ਤੇ ਧੱਕੇ ਨਾਲ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਅਸੀਂ ਤੇ ਸਖਤ ਨਖੇਦੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਤੇਰੇ ਜ਼ਿਲ੍ਹੇ ਦੇ ਵਿੱਚ ਪੱਤਰਕਾਰਾਂ ਦੀ ਕੀ ਇੱਜ਼ਤ ਆ ਤੈਨੂੰ ਆ ਕੇ ਦੇਖਣਾ ਚਾਹੀਦਾ ਔਰ ਜਿਹੜੇ ਇਹ ਜਿਆ ਕਾਲੀਆਂ ਭੇਡਾਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਨਹੀਂ ਜੇ ਨਹੀਂ ਕਰੂ ਅਸੀਂ ਕੱਲ ਨੂੰ ਇਹ ਪੂਰਾ ਮਸਲਾ ਜਿਹੜਾ ਕੱਲ ਨੂੰ ਸਾਡੀ ਬਰਨਾਲੇ ਸਟੇਟ ਪੱਤਰਨੀ ਕਾਨਫਰੰਸ ਹੋ ਰਹੀ ਆ ਉਹਦੇ ਵਿੱਚ ਰੱਖਾਂਗੇ ਉੱਥੇ ਤਿੰਨ ਮੰਤਰੀ ਵੀ ਆ ਰਹੇ ਨੇ ਉਹਨਾਂ ਨੂੰ ਦੱਸਾਂਗੇ ਵੀ ਸੰਗਰੂਰ ਪੁਲਿਸ ਆ ਜਿਹੜੀ ਪੱਤਰਕਾਰਾਂ ਨਾਲ ਕੀ ਵਿਹਾਰ ਕਰਦੀ ਆ ਸਾਡੇ ਸੀਨੀਅਰ ਪੱਤਰਕਾਰ ਖੀਰਤੀਪਾਲ ਜੀ ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ ਪੁਲਿਸ ਧੱਕੇ ਛਾਈ ਧੱਕੇ ਛਾਈ ਕਰਕੇ ਇਹਨਾਂ ਦਾ ਮੋਬਾਈਲ ਖੋਇਆ ਹੈਗਾ ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ ਸਾਰੇ ਪੱਤਰਕਾਰਾਂ ਨੂੰ ਰੋਕਿਆ ਮੈਨੂੰ ਵੀ ਰੋਕਿਆ ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ ਸਾਡੇ ਪੱਤਰਕਾਰ ਨੂੰ ਇਨਸਾਫ਼ ਨਾ ਦਿੱਤਾ ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ ਹਾਂਜੀ ਗੱਲ ਸਰ